ਹਾਂਜੀ ਬਾਈ ਜੀ, ਇਸ ਵੀਡੀਓ 'ਚ ਆਪਾਂ ਤੁਹਾਡੇ ਲਈ ਦੋ ਟਰਾਲੀਆਂ ਲੈ ਕੇ ਆਏ ਆ। 11 6.5 ਦੀ ਟਰਾਲੀ ਆ ਇੱਕ, ਇੱਕ ਸਿਰਫ 11 6 ਦੀ ਟਰਾਲੀ ਆ। 1,05,000 ਤੋਂ ਟਰਾਲੀ ਸਟਾਰਟ ਆ ਬਾਈ ਜੀ। ਬਿਲਕੁਲ ਪੂਰੀਆਂ ਹੈਵੀ ਟਰਾਲੀਆਂ, ਇੱਕੋ ਘਰੋਂ ਇੱਕੋ ਵੀਰ ਕੋਲੋਂ ਆ। 94637 18059 ਵੀਰ ਦਾ ਮੋਬਾਈਲ ਨੰਬਰ ਆ। ਪਹਿਲੀ ਟਰਾਲੀ ਹੈਗੀ ਆ ਬਾਈ ਜੀ, 11 6 ਦੀ ਟਰਾਲੀ ਆ। ਵਿੱਚੋਂ ਬੈੱਡ ਵਗੈਰਾ ਆ ਵਾ, ਫਰਸ਼ ਵਗੈਰਾ ਬਿਲਕੁਲ ਵੇਦ ਆਗਾ ਬਾਈ ਜੀ। ਸਰੀਏ ਵਾਲਾ ਬੈੱਡ ਆ, ਰੰਗ ਪੇਂਟ ਹੋਇਆ ਵਾ। ਸਿੰਗਲ ਟਾਇਰੀ ਟਰਾਲੀ ਹੈਗੀ, ਚੈੱਕ ਕਰ ਸਕਦੇ ਹੋ। ਰੇਟ ਦੀ ਗੱਲ ਕਰੀਏ ਤਾਂ ਰੇਟ ਇਹਦਾ ਹੈਗਾ ਬਾਈ ਜੀ ਸਿਰਫ ਹੀ 1,05,000 ਰੁਪਇਆ। ਪੂਰਾ ਵਧੀਆ ਹੈਵੀ ਜੈਕ ਲੱਗਿਆ ਹੋਇਆ ਹੈਗਾ ਟਰਾਲੀ ਤੇ, ਪੂਰਾ ਵਧੀਆ ਹੈਵੀ ਜੈਕ ਆ। ਮੌਕੇ ਤੇ ਮਾਣ ਤਾਣ ਹੋ ਜੂਗਾ। ਜੇਕਰ ਬਾਈ ਜੀ ਅਗਲੀ ਟਰਾਲੀ ਦੀ ਗੱਲ ਕਰੀਏ, 94637 18059 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਇਹ ਟਰਾਲੀ ਵੀ ਬਾਈ ਜੀ 11 6.5 ਦੀ ਟਰਾਲੀ ਹੈਗੀ, ਚੈੱਕ ਕਰ ਸਕਦੇ ਹੋ ਬਾਈ ਜੀ। ਸਰੀਏ ਵਾਲਾ ਬੈੱਡ ਹੈਗਾ ਆ, ਪੱਤੀ ਵਾਲਾ ਬੈੱਡ ਆ, ਸਮੇਤ ਜਾਲੀ ਆ ਬਾਈ ਜੀ, ਚੈੱਕ ਕਰਿਓ। ਰੇਟ ਇਹਦਾ ਹੈਗਾ 1,27,000 ਰੁਪਇਆ ਟਰਾਲੀ ਦੀ ਡਿਮਾਂਡ ਆ। ਮੌਕੇ ਤੇ ਮਾਣ ਤਾਣ ਹੋ ਜਾਊਗਾ। ਪੂਰਾ ਵਧੀਆ ਹੈਵੀ ਜੈਕ ਲੱਗਿਆ ਹੋਇਆ ਹੈਗਾ, ਦੋਨੇ ਟਰਾਲੀਆਂ ਜੈਕ ਵਾਲੀਆਂ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਚੈਨਲ ਨੂੰ ਫੋਲੋ ਕਰ ਲਓ ਬਾਈ ਜੀ, ਧੰਨਵਾਦ।